ਮੈਂ ਲੋਕਾਂ ਨੂੰ ਕਹਿਣਾ ਚਾਹੁੰਨਾ, ਲੋਕੋ ਆਪਦੇ ਪੁੱਤ ਬਚਾ ਲਓ ਜੇ ਬਚਾਏ ਜਾਂਦੇ ਜੇ। ਮੈਂ ਕਹਿਣਾ ਅੱਜ ਦਾ ਸਮਾਂ ਐਡਾ ਮਾੜਾ ਆ ਗਿਆ, ਵਿਆਹ ਕਰਾਉਣ ਨਾਲੋਂ ਬੰਦਾ 100 ਗੁਣਾ ਛੜਾ ਚੰਗਾ। ਛੜੇ ਵਰਗੀ ਰੀਸ ਨਹੀਂ, ਛੜੇ ਵਰਗੀ ਮੌਜ ਨਹੀਂ। ਵਿਆਹ ਕਰਾਉਣ ਦਾ ਤਾਂ ਫਾਇਦਾ ਜੇ ਜਨਾਨੀ ਚੰਗੀ ਮਿਲੇ, ਤੇ ਜਨਾਨੀ ਚੰਗੀ ਉਹਨੂੰ ਮਿਲਦੀ ਆ ਜਿਹਦੀ ਕਿਸਮਤ ਚੰਗੀ ਹੁੰਦੀ ਆ, ਜਿਹਨੇ ਕੋਈ ਪਿਛਲੇ ਜਨਮ 'ਚ ਪੁੰਨ ਕੀਤੇ ਹੁੰਦੇ ਆ। ਨਹੀਂ ਤਾਂ ਹੁਣ ਆਵਾ ਉੱਤਿਆ ਪਿਆ ਜੇ। ਹੁਣ ਆਹ ਤੁਹਾਡੇ ਸਾਹਮਣੇ ਆ ਫਰੀਦਕੋਟ ਦੇ ਵਿੱਚ ਵੇਖੋ ਕੀ ਹੋਇਆ 2-3 ਦਿਨ ਪਹਿਲਾਂ। ਐਡਾ ਸੋਹਣਾ ਸੁਨੱਖਾ ਗੋਰਾ ਚਿੱਟਾ ਮੁੰਡਾ, ਐਡੀ ਕੋਠੀ ਪਾਈ, ਵਧੀਆ ਜ਼ਮੀਨ ਜਾਇਦਾਦ, ਘਰ ਵਾਲੀ ਨੇ ਆਸ਼ਕ ਨਾਲ ਰਲ ਕੇ ਮਾਰਤਾ। ਕਾਹਦੇ ਪਿੱਛੇ? 2 ਮਿੰਟ ਦੇ ਸਵਾਦ ਪਿੱਛੇ। ਤੁਸੀਂ ਇਹ ਵੇਖੋ ਵੀ ਜਿਹੜਾ ਫਰੀਦਕੋਟ ਮੁੰਡਾ ਮਰਿਆ, ਇਹਦਾ ਨਾਂ ਗੁਰਵਿੰਦਰ ਸਿੰਘ ਆ। ਵਧੀਆ ਘਰ ਬਾਰ ਆ, ਵਧੀਆ ਜ਼ਮੀਨ ਜਾਇਦਾਦ ਆ, ਸੁੱਖਣ ਵਾਲਾ ਪਿੰਡ ਆ ਫਰੀਦਕੋਟ 'ਚ ਪੈਂਦਾ। ਤੇ ਮਾੜੀ ਕਿਸਮਤ ਨੂੰ ਇਹ ਗੁਰਵਿੰਦਰ ਸਿੰਘ ਦਾ ਵਿਆਹ 2023 ਦੇ ਵਿੱਚ ਰੁਪਿੰਦਰ ਕੌਰ ਨਾਲ ਹੁੰਦਾ। ਫਿਰ ਉਹੀ ਆਪਣੇ ਲੋਕਾਂ ਦਾ ਪੁੱਠਾ ਦਿਮਾਗ, ਬਾਹਰ ਬਾਹਰ ਜਾਣਾ, ਕੁੜੀ ਨੂੰ ਬਾਹਰ ਭੇਜ ਦਿਓ, ਨੂੰਹ ਨੂੰ ਬਾਹਰ ਭੇਜ ਦਿਓ, ਮੁੜ ਕੇ ਮੁੰਡਾ ਚਲਾ ਜਾਊ, ਸੈੱਟ ਹੋ ਜੂ ਪਰਿਵਾਰ, ਐਂ ਹੋ ਜੂ, ਫਲਾਣਾ ਹੋ ਜੂ, ਢਮਕਾਣਾ ਹੋ ਜੂ। ਤੇ ਮੁੜ ਕੇ ਗੁਰਵਿੰਦਰ ਸਿੰਘ ਨੇ ਪੈਸੇ ਧੇਲਾ ਲਾ ਕੇ 2023 ਚ ਰੁਪਿੰਦਰ ਕੌਰ ਬਾਹਰ ਘੱਲਤੀ, ਕੈਨੇਡਾ ਭੇਜਤੀ। ਕੱਲੀ ਚਲੀ ਗਈ ਉੱਥੇ। ਜਦੋਂ ਬਾਹਰ ਦਾ ਪਾਣੀ ਪੀਤਾ, ਫਿਰ ਇਹਦੇ ਚਮੂਣੇ ਜਿਹੇ ਲੜਨ, ਫਿਰ ਇਹਦੇ ਕੁੱਤ ਕਤਾੜੀਆਂ ਜਿਹੇ ਨਿਕਲਣ ਵੀ ਹਾਂ ਹੁਣ ਮੈਂ ਕੁਛ ਕਰਾਂ। ਤੇ ਮੁੜ ਕੇ ਉੱਥੇ ਇਹਨੇ ਇੱਕ ਆਸ਼ਕ ਪੱਟ ਲਿਆ, ਹਰਕਵਲਪ੍ਰੀਤ ਸਿੰਘ, ਜਿਹਦਾ ਪਿੰਡ ਬੱਲੂਆਣਾ ਬਠਿੰਡੇ 'ਚ ਪੈਂਦਾ। ਬਸ ਫਿਰ ਉਹਦੇ ਨਾਲ ਰਜਾਈ ਗਰਮ ਕਰਨ ਲੱਗ ਗਈ, ਉਹਦੇ ਨਾਲ ਸਵਾਦ ਲੁੱਟਣ ਲੱਗ ਗਈ, ਬੁੱਲੇ ਵੱਢਣ ਲੱਗ ਗਈ। ਤੇ ਹੁਣ ਜਦੋਂ ਬਗਾਨੀ ਬੁੱਕਲ ਦਾ ਚੱਸ ਪੈ ਗਿਆ, ਮੁੜ ਕੇ ਉੱਥੇ ਦਾ ਕੰਮ ਕਰਨ ਨੂੰ ਜੀ ਨਾ ਕਰੇ, ਕਿਉਂਕਿ ਉੱਥੇ ਕਿਹੜਾ ਡਾਲਰ ਰੁੱਖਾਂ ਨੂੰ ਲੱਗਦੇ ਆ। ਉੱਥੇ ਪਹਿਲਾਂ ਪਿੱਛਾ ਘਸਾਉਣਾ ਪੈਂਦਾ ਚੰਗੀ ਤਰ੍ਹਾਂ, ਰਗੜ ਘੀਸੀ ਕਰਾਉਣੀ ਪੈਂਦੀ ਆ, ਫਿਰ 4 ਡਾਲਰ ਬਣਦੇ ਆ, ਐਵੇਂ ਨਹੀਂ ਬਣਦੇ, ਹੱਡ ਰੋਲਣੇ ਪੈਂਦੇ ਆ। ਹੁਣ ਇਹਨੂੰ ਐ ਸੀ ਵੀ ਮੈਂ ਤਾਂ ਹੁਣ ਰਜਾਈ ਗਰਮ ਕਰਦੀ ਆ ਤੇ ਆਪੇ ਆਸ਼ਕ ਮੇਰੇ ਤੇ ਖਰਚਾ ਕਰਦਾ, ਮੈਨੂੰ ਕੀ ਲੋੜ ਆ ਕੰਮ ਕਰਨ ਦੀ। ਪਿੱਛੋਂ ਹੁਣ ਗੁਰਵਿੰਦਰ ਸਿੰਘ ਹੋਰੀਂ ਫੋਨ ਕਰਨ ਵੀ ਹਾਂਜੀ ਕੀ ਹਾਲ ਏ? ਆਂਹਦੀ ਵਧੀਆ ਨਜ਼ਾਰੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਆਂਹਦਾ ਵੀ ਕੋਈ 4 ਡਾਲਰ ਭੇਜ, ਤੇਰੇ ਤੇ ਰੁਪਈਏ ਲਾ ਕੇ ਭੇਜਿਆ। ਕਹਿੰਦੀ ਕੋਈ ਨਹੀਂ, ਹੌਲੀ ਹੌਲੀ ਕਰਦੇ ਆ, ਸੈਟਿੰਗ ਕਰਨ ਦੇ ਟਾਈਮ ਲੱਗਣਾ ਅਜੇ, ਕੋਈ ਨਹੀਂ ਡਾਲਰ ਭੇਜਦੀ। ਹੁਣ ਉਹਨੂੰ ਕੀ ਪਤਾ ਡਾਲਰ ਸਵਾਹ ਭੇਜਣੇ ਆ ਤੇ ਉਧਰ ਬੁੱਲੇ ਲੁੱਟਦੀ ਫਿਰਦੀ ਆ। ਚਲੋ ਜੀ, ਮੁੜ ਕੇ ਸਾਲ ਕੁ ਉੱਥੇ ਰਹੀ, ਮੁੜ ਕੇ ਉਧਰੋਂ ਮੂੰਹ ਚੱਕ ਕੇ ਫਿਰ ਵਾਪਸ ਆ ਗਈ ਆਪਦੇ ਸਹੁਰਿਆਂ ਦੇ ਘਰੇ ਸੁੱਖਣ ਵਾਲੇ ਪਿੰਡ 'ਚ ਗੁਰਵਿੰਦਰ ਸਿੰਘ ਦੇ ਕੋਲ। ਅਖੇ ਕਹਿੰਦੀ ਮੈਨੂੰ ਤਾਂ ਕੈਨੇਡਾ ਨੇ ਡਿਪੋਰਟ ਕਰਤਾ। ਤੇ ਪਿੱਛੋਂ ਜਿਹੜਾ ਆਸ਼ਕ ਸੀ ਹਰਕਮਲਪ੍ਰੀਤ, ਉਹਨੇ ਵੀ ਚੱਕਿਆ ਜੁੱਲੀ ਬਿਸਤਰਾ, ਉਹ ਵੀ ਪੰਜਾਬ ਆ ਵੜਿਆ, ਉਹ ਵੀ ਕਹਿੰਦਾ ਮੈਨੂੰ ਡਿਪੋਰਟ ਕਰਤਾ। ਹੁਣ ਰੱਬ ਜਾਣੇ ਡਿਪੋਰਟ ਹੋ ਕੇ ਆਏ ਨੇ ਤੇ ਜਾਂ ਇਹ ਆਪੇ ਆਏ ਨੇ, ਇਹ ਹੁਣ ਇਹਨਾਂ ਨੂੰ ਪਤਾ, ਹੋਰ ਕਿਸੇ ਨੂੰ ਨਹੀਂ ਪਤਾ ਹੈਗਾ। ਹੁਣ ਉਧਰੋਂ ਬਾਹਰੋਂ ਆ ਗਈ, ਆ ਕੇ ਆਪਦੇ ਸਹੁਰਿਆਂ ਘਰੇ ਰਹਿਣ ਲੱਗ ਗਈ। ਤੇ ਤੁਹਾਨੂੰ ਪਤਾ ਵੀ ਜਿਹੜੀ ਕੁੱਤੀ ਮੁਸ਼ਕੀ ਹੋਵੇ ਨਾ, ਉਹ ਇੱਕ ਥਾਂ ਤੇ ਟਿਕਦੀ ਨਹੀਂ ਹੁੰਦੀ। ਮੁੜ ਕੇ ਬਾਈ ਜੀ ਇਹ ਫਿਰ ਹਰਕਮਲ ਨਾਲ ਫੋਨ ਤੇ ਗੱਲਾਂ ਬਾਤਾਂ ਕਰਿਆ ਕਰੇ, ਉਹ ਵੀ ਲਵ you love you ਕਰਿਆ ਕਰੇ, ਉਹਨੂੰ ਚੋਰੀ ਛੱਪੀ ਮਿਲ ਜੁਲ ਲਿਆ ਕਰੇ। ਤੇ ਗੁਰਵਿੰਦਰ ਸਿੰਘ ਨੂੰ ਪਤਾ ਲੱਗ ਗਿਆ, ਉਹ ਪਿੱਟੇ ਹੱਥ ਜੋੜੇ ਵੀ ਪਹਿਲਾਂ ਤਾਂ ਡਿਪੋਰਟ ਹੋ ਕੇ ਆ ਗਈ, ਮੂੰਹ ਚੱਕ ਕੇ ਇੰਨੇ ਰੁਪਈਏ ਲਵਾ ਕੇ, ਉੱਤੋਂ ਹੁਣ ਆਸ਼ਕੀ ਕਰਦੀ ਏ, ਪੂਰਾ ਸ਼ਰਮ ਕਰ ਵੀ ਤੈਨੂੰ ਚਾਹੀਦਾ ਕੀ ਆ? ਚਾਹੀਦਾ ਤੁਹਾਨੂੰ ਪਤਾ ਹੀ ਉਹਨੂੰ ਕੀ ਚਾਹੀਦਾ ਸੀਗਾ। ਚਲੋ ਜੀ, ਉਹ ਵਿਚਾਰਾ ਰੋਇਆ ਪਿੱਟਿਆ ਕਰੇ, ਦੋਨਾਂ ਜੀਆਂ 'ਚ ਕੁੜ ਕੁੜ ਕਲੇਸ਼ ਕਲੇਸ਼ ਹੋਣ ਲੱਗ ਗਿਆ।
ਤੇ ਮੈਂ ਤਾਂ ਕਹਿੰਦਾ ਵੀ ਉਹ ਮੁੰਡੇ ਦੀ ਕਿੱਡੀ ਮੱਤ ਮਾਰੀ ਸੀ ਵਿਚਾਰੇ ਦੀ, ਚੱਲ ਹੁਣ ਤਾਂ ਜਹਾਨੋਂ ਚਲਾ ਗਿਆ, ਬੜਾ ਮਾੜਾ ਹੋਇਆ। ਵੀ ਜਦੋਂ ਭਰਾਵਾ ਤੈਨੂੰ ਪਤਾ ਲੱਗ ਗਿਆ ਆ ਵੀ ਇਹਨੂੰ ਬਗਾਨੀ ਬੁੱਕਲ ਦਾ ਚਸਕਾ ਏ, ਤੇਰੇ ਸਮਝਾਇਆਂ ਤੂੰ ਨਹੀਂ ਸਮਝਦੀ, ਬਾਹਰ ਮੂੰਹ ਮਾਰਨੋਂ ਨਹੀਂ ਹਟਦੀ, ਤੂੰ ਦਫਾ ਕਰ, ਤਲਾਕ ਦੇ, ਤੂੰ ਇਹੋ ਜਿਹੀ ਜਨਾਨੀ ਤੋਂ ਕਰਾਉਣਾ ਵੀ ਕੀ ਆ? ਚਲੋ ਜੀ, ਉਹ ਵਿਚਾਰਾ ਫਿਰ ਵੀ ਭਲਾ ਮਾਨਸ ਬੰਦਾ ਸੀ, ਉਹਨੇ ਆਪਦੀ ਭੈਣ ਕੋਲੇ ਦੁੱਖ ਰੋਇਆ ਵੀ ਭੈਣੇ, ਮੇਰਾ ਘਰ ਉੱਜੜ ਚੱਲਿਆ, ਬਚਾ ਲਓ ਮੈਨੂੰ, ਇਹ ਮੇਰੀ ਘਰ ਵਾਲੀ ਬਾਹਰ ਗਲਤ ਆ, ਫਲਾਣੇ ਮੁੰਡੇ ਨਾਲ ਗਲਤ ਆ, ਬਾਹਰ ਮੂੰਹ ਮਾਰਦੀ ਆ। ਭੈਣ ਨੇ ਵੀ ਸਮਝਾਇਆ ਵੀ ਕੋਈ ਨਹੀਂ ਵੀਰੇ, ਚੁੱਪ ਕਰ ਜਾ, ਹੌਲੀ ਹੌਲੀ ਮਾਹੌਲ ਠੀਕ ਹੋ ਜੂ ਘਰ ਦਾ, ਕੋਈ ਗੱਲ ਨਹੀਂ। ਆਪਣੇ ਘਰਾਂ 'ਚ ਆਮ ਹੀ ਗੱਲਾਂ ਹੁੰਦੀਆਂ ਨੇ ਵੀ ਚੱਲ ਚੁੱਪ ਕਰ ਜਾਓ, ਚੁੱਪ ਕਰ ਜਾਓ, ਲੋਕਾਂ ਨੂੰ ਪਤਾ ਲੱਗ ਜੂਗਾ ਵੀ ਮਾਹੌਲ ਸਹੀ ਹੋ ਜੂ, ਕੋਈ ਨਹੀਂ, 4 ਦਿਨ ਨੂੰ ਸਿਆਣੀ, 5 ਦਿਨਾਂ ਨੂੰ ਸਿਆਣੀ ਹੋ ਜੂ। ਮੁੜ ਕੇ ਅਗਲੀ ਆਸ਼ਕ ਨੂੰ ਘਰੇ ਸੱਦਦੀ ਆ ਤੇ ਇਹਨੂੰ ਕੋਈ ਚੀਜ਼ ਪਾ ਪੂ ਕੇ ਖਵਾ ਦਿੰਦੇ ਆ ਵਿਚਾਰੇ ਨੂੰ। ਜਦੋਂ ਗੁਰਵਿੰਦਰ ਸਿੰਘ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ, ਮੁੜ ਕੇ ਇਹ ਰੌਲਾ ਪਾਉਣ ਲੱਗ ਜਾਂਦੀ ਆਂਢ ਗੁਆਂਢ 'ਚ, ਅਖੇ ਸਾਡੇ ਘਰੇ ਚੋਰ ਪੈ ਗਏ, ਮੇਰੇ ਘਰ ਵਾਲੇ ਨੂੰ ਮਾਰ ਗਏ, ਮਾਰ ਗਏ, ਮਾਰ ਗਏ। ਆਂਢ ਗੁਆਂਢ ਆ ਕੇ ਵੇਂਹਦਾ ਤੇ ਛੱਤ ਤੇ ਗੁਰਵਿੰਦਰ ਸਿੰਘ ਦੀ ਲਾਸ਼ ਪਈ ਹੁੰਦੀ ਹੈ। ਮੁੜ ਕੇ ਪੁਲਿਸ ਆ ਗਈ ਤੇ ਭੈਣ ਨੇ ਮੁੜ ਕੇ ਸਾਰੀ ਕਹਾਣੀ ਖੁੱਲ੍ਹ ਕੇ ਸੁਣਾਤੀ ਵੀ ਭਾਈ ਚੋਰ ਚੂਰ ਕੋਈ ਨਹੀਂ ਆਏ, ਇਹ ਸਾਰੀ ਕਰਤੂਤ ਮੇਰੀ ਭਰਜਾਈ ਰੁਪਿੰਦਰ ਕੌਰ ਦੀ ਆ, ਇਹ ਫਲਾਣੇ ਫਲਾਣੇ ਮੁੰਡੇ ਨਾਲ ਗੱਲਾਂ ਕਰਦੀ ਆ, ਹਰਕਮਲਪ੍ਰੀਤ ਸਿੰਘ ਨਾਲ, ਬੱਲੂਆਣੇ ਪਿੰਡ ਦਾ ਉਹ, ਉਹਦੇ ਨਾਲ ਨਜ਼ਾਰੇ ਲੁੱਟਦੀ ਸੀ। ਮੇਰਾ ਭਰਾ ਬੜਾ ਰੋਂਦਾ ਪਿੱਟਦਾ ਸੀ, ਪਰ ਇਹ ਸਮਝਦੀ ਨਹੀਂ ਸੀ, ਇਹਨੇ ਕਤਲ ਕਰਾਇਆ। ਮੁੜ ਕੇ ਰੁਪਿੰਦਰ ਕੌਰ ਪੁਲਿਸ ਵਾਲਿਆਂ ਚੱਕ ਲਈ, ਜਿਹੜਾ ਹਰਕਮਲਪ੍ਰੀਤ ਸਿੰਘ ਆਸ਼ਕ ਆ, ਉਹ ਹੁਣ ਭਗੌੜਾ ਹੋ ਗਿਆ, ਉਹ ਪਤਾ ਨਹੀਂ ਕਿਤੇ ਯੂਪੀ ਜਾਪੀ ਵਾਲੇ ਪਾਸੇ ਲੰਘ ਗਿਆ। ਮੈਨੂੰ ਸਾਲੀ ਇਹ ਸਮਝ ਨਹੀਂ ਅੱਜ ਤੱਕ ਆਈ ਕੁਝ ਕੁ ਜਨਾਨੀਆਂ ਦੀ ਕਿ ਜਦੋਂ ਤੁਹਾਡਾ ਵਿਆਹ ਹੋ ਗਿਆ, ਸੁਹਾਗ ਰਾਤ ਮਨਾ ਲਈ, ਲਾਵਾਂ ਫੇਰੇ, ਸਭ ਕੁਝ ਹੋ ਗਿਆ, ਫਿਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਬਗਾਨੇ ਬੁੱਕਲ ਦੇ ਵਿੱਚੋਂ ਇਹ ਕੀ ਲੱਭਦੀਆਂ ਨੇ ਯਾਰ। ਪਤਾ ਨਹੀਂ ਇਹਨਾਂ ਨੂੰ ਬਗਾਨੀ ਬੁੱਕਲ ਦਾ ਕਿੱਡਾ ਕੁ ਚਾਅ ਹੁੰਦਾ। ਸਾਲੀ ਸਮਝ ਨਹੀਂ ਮੈਨੂੰ ਅੱਜ ਤੱਕ ਇਸ ਗੱਲ ਦੀ ਆਈ ਵੀ ਜੇ ਐਡੀ ਹੋਈ ਅੱਗ ਹੁੰਦੀ ਹੈ ਤਾਂ ਫਿਰ ਵਿਆਹ ਹੀ ਨਾ ਕਰਾਓ, ਫਿਰ ਜਿੱਥੇ ਮਰਜ਼ੀ ਆਪਦਾ ਗੁੱਲਾ ਫਰਾਈ ਜੋ ਮਰਜ਼ੀ ਕਰਾਈ ਚੱਲੋ, ਫਿਰ ਤੈਨੂੰ ਵਿਆਹ ਕਰਾਉਣ ਦੀ ਕੀ ਲੋੜ ਆ? ਮੈਂ ਬਹੁਤ ਵਾਰੀ ਕਹਿੰਦਾ ਹੁੰਦਾ ਵੀ ਜਦੋਂ ਵਿਆਹ ਹੋ ਜਾਏ ਨਾ, ਵਿਆਹ ਹੋ ਜਾਏ, ਫਿਰ ਨਾ ਤਾਂ ਜਨਾਨੀ ਨੂੰ ਬਾਹਰ ਮੂੰਹ ਮਾਰਨਾ ਚਾਹੀਦਾ ਤੇ ਨਾ ਹੀ ਬੰਦਿਆਂ ਨੂੰ ਬਾਹਰ ਮੂੰਹ ਮਾਰਨਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਵੀ ਜਨਾਨੀ ਇਕੱਲੀ ਮਾੜੀ ਹੁੰਦੀ ਆ, ਕੁਝ ਕੁ ਬੰਦੇ ਵੀ ਖਚੌਕ ਹੁੰਦੇ ਆ, ਕੁਝ ਕੁ ਬੰਦਿਆਂ ਨੂੰ ਵੀ ਬਗਾਨੀ ਗੁੱਤ 'ਚ ਫੁੱਲ ਟੰਗਣ ਦਾ ਬੜਾ ਸਵਾਦ ਆਉਂਦਾ ਹੁੰਦਾ। ਕੁਝ ਕੁ ਮੈਂ ਔਰਤਾਂ ਇਹੋ ਜਿਹੀਆਂ ਵੇਖੀਆਂ ਨੇ ਜਿਨ੍ਹਾਂ ਦਾ ਆਪਦਾ ਘਰ ਵਾਲਾ ਜਿੱਡਾ ਮਰਜ਼ੀ ਸੋਹਣਾ ਹੋਵੇ, ਪਰ ਉਹਨਾਂ ਨੂੰ ਸਵਾਦ ਬਗਾਨੇ ਸੰਦ ਤੇ ਆਉਂਦਾ, ਪਤਾ ਨਹੀਂ ਕਿਉਂ ਆਉਂਦਾ। ਆਪਦਾ ਘਰ ਵਾਲਾ ਸੋਹਣਾ ਸੁਨੱਖਾ ਉੱਚਾ ਲੰਮਾ ਹੋਊਗਾ ਤੇ ਗੱਲ ਪਤਾ ਕਿਹਦੇ ਨਾਲ ਕਰਨਗੀਆਂ? ਜਮਾਂ ਘੀਸਲ ਜਿਹੇ ਨਲੀ ਚੁੱਚ ਬੰਦੇ ਨਾਲ ਗੱਲ ਕਰਨਗੀਆਂ। ਤੇ ਉਹਦਾ ਫਿਰ ਜੂਠਾ ਪਾਣੀ ਵੀ ਐ ਪੀਣਗੀਆਂ ਘੁੱਟ ਘੁੱਟ ਕਰਕੇ, ਉਹਦੇ ਨਾਲ ਇੱਕੋ ਥਾਲੀ 'ਚ ਰੋਟੀ ਖਾਣਗੀਆਂ, ਐਡੀਆਂ ਉਹਦੇ ਪਿੱਛੇ ਕਮਲੀਆਂ ਹੋ ਜਾਣਗੀਆਂ, ਗੱਲਾਂ ਹੀ ਛੱਡ ਦਿਓ। ਤੇ ਆਪਦਾ ਘਰ ਵਾਲਾ ਸੋਹਣਾ ਸੁਨੱਖਾ ਵੀ ਹੋਊਗਾ ਨਾ, ਤਾਂ ਵੀ ਕਹਿਣਗੇ, "ਨਾ, ਨਾ, ਨਾ, ਮੈਂ ਕਦੇ ਕਦੇ ਜੂਠਾ ਨਹੀਂ ਪੀਤਾ, ਮੈਂ ਤਾਂ ਜੂੰ ਜੰਮੀ ਆ, ਮੈਂ ਕਦੇ ਕਦੇ ਜੂਠਾ ਨਹੀਂ ਪੀਤਾ।" ਪਤਾ ਨਹੀਂ ਕੁਝ ਕੁ ਜਨਾਨੀਆਂ ਦੀ ਮੱਤ ਕਿੱਥੇ ਗੁੱਤ ਪਿੱਛੇ ਹੁੰਦੀ ਆ ਵੀ ਆਪਦੇ ਸੋਹਣੇ ਸੁਨੱਖੇ ਉੱਚੇ ਲੰਮੇ ਘਰ ਵਾਲੇ ਛੱਡ ਕੇ ਤੇ ਨਲੀ ਚੁੱਚ ਪਿੱਛੇ ਤੁਰੀਆਂ ਫਿਰਨਗੀਆਂ, ਘੀਸਲ ਜਿਹੇ ਬੰਦੇ ਪਿੱਛੇ ਤੁਰੀਆਂ ਫਿਰਨਗੀਆਂ, ਜਿਹਨੂੰ ਪਿੰਡ 'ਚ ਕੁੱਤਾ ਨਹੀਂ ਪੁੱਛਦਾ ਹੁੰਦਾ। ਕੁਝ ਕੁ ਬੰਦੇ ਵੀ ਇਹੋ ਜਿਹੇ ਹੁੰਦੇ ਆ ਵੀ ਆਪਦੀ ਜਨਾਨੀ ਸੋਹਣੀ ਸੁਨੱਖੀ ਉੱਚੀ ਲੰਮੀ ਨਾ, ਨਾਸਲ ਜਿਹੀ ਦੇ ਉੱਤੇ ਮਰੀ ਜਾਣਗੇ। ਕੁਝ ਕੁ ਬੰਦਿਆਂ ਨੂੰ ਵੀ ਬੜਾ ਚਸਕਾ ਹੁੰਦਾ ਬਗਾਨੀ ਗੁੱਤ 'ਚ ਫੁੱਲ ਟੰਗਣ ਦਾ, ਤੇ ਫਿਰ ਉਹ ਬਗਾਨੀ ਗੁੱਤ 'ਚ ਫੁੱਲ ਟੰਗਦੇ ਟੰਗਦੇ ਆਪਦਾ ਬਾਗ ਵੀ ਉਜਾੜ ਬਹਿੰਦੇ ਨੇ, ਫਿਰ ਰੋਂਦੇ ਨੇ ਵੀ ਸਾਡੇ ਨਾਲ ਬਣ ਕੀ ਗਿਆ। ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਜਦੋਂ ਬੰਦਾ ਕੁਵਾਰਾ ਹੁੰਦਾ ਨਾ, ਉਦੋਂ ਭਾਵੇਂ ਕੰਧਾਂ ਪਾੜ ਪਾੜ ਸਿੱਟ ਦਿਓ, ਭਾਵੇਂ ਕੰਧਾਂ ਕੋਠੇ ਟੱਪਦੇ ਫਿਰੋ, ਕੋਈ ਚੱਕਰ ਨਹੀਂ। ਕੁਆਰੇ ਨੂੰ ਕੋਈ ਗਾਲ੍ਹ ਲਾਮਾ ਨਹੀਂ, ਭਾਵੇਂ ਮੁੰਡਾ ਕੁੜੀ, ਕਿਉਂਕਿ ਮਾਹੌਲ ਹੀ ਇਹੋ ਜਿਹਾ, ਕਲਯੁੱਗ ਹੀ ਇਹੋ ਜਿਹਾ ਚੱਲਿਆ ਖੜਾ ਹੁਣ। ਹੁਣ ਕਿਸੇ ਦੇ ਸਮਝਾਏ ਤੇ ਕੋਈ ਨਹੀਂ ਸਮਝਦਾ। ਜਦੋਂ ਤੁਸੀਂ ਕੁਆਰੇ ਜੇ, ਉਦੋਂ ਭਾਵੇਂ ਕੰਧਾਂ ਪਾੜ ਪਾੜ ਸਿੱਟ ਦਿਓ, ਜੋ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ। ਪਰ ਜਦੋਂ ਬੰਦਾ ਵਿਆਹਿਆ ਜਾਂਦਾ ਨਾ, ਭਾਵੇਂ ਉਹ ਕੁੜੀ ਤੇ ਭਾਵੇਂ ਮੁੰਡਾ ਹੈ, ਫਿਰ ਬੰਦੇ ਨੂੰ ਟਿਕਾ ਕਰ ਲੈਣਾ ਚਾਹੀਦਾ, ਕਿਉਂਕਿ ਮੁੜ ਕੇ ਗਾਂਹ ਬਾਲ ਬੱਚਾ ਹੋ ਜਾਂਦਾ ਤੇ ਬਾਲ ਬੱਚਾ ਹੋਇਆਂ ਵੀ ਜੇ ਪਿਓ ਬਗਾਨੀ ਗੁੱਤ 'ਚ ਫੁੱਲ ਟੰਗੇ ਤੇ ਜਾਂ ਫਿਰ ਕੁੜੀ ਬਗਾਨੇ ਮੋਢੇ ਤੇ ਸਿਰ ਰੱਖ ਕੇ ਬਾਤਾਂ ਪਾਵੇ ਤੇ ਫਿਰ ਨਾਲੇ ਤਾਂ ਜਵਾਕ ਰੁਲ ਜਾਂਦੇ ਆ, ਨਾਲੇ ਘਰ ਪੱਟਿਆ ਜਾਂਦਾ, ਨਾਲੇ ਸਹੁਰਿਆਂ ਥੂ ਥੂ, ਨਾਲੇ ਪੇਕਿਆਂ ਥੂ ਥੂ। ਹੁਣ ਉਹੀ ਕੰਮ ਆ ਰੁਪਿੰਦਰ ਕੌਰ ਨੇ ਕੀਤਾ ਵੀ ਜਦੋਂ ਤੈਨੂੰ ਮਗਰੋਂ ਲਾਹਤਾ ਸੀ, ਜਦੋਂ ਤੂੰ ਕੈਨੇਡਾ ਜਾ ਵੜੀ ਸੀ, ਫਿਰ ਇੱਥੇ ਟੱਟੂ ਲੈਣ ਆਈ ਐ, ਇੱਥੇ ਕਰਨ ਕੀ ਆਈ ਐ ਫਿਰ? ਫਿਰ ਉੱਥੇ ਦਫਾ ਹੁੰਦੀ, ਉੱਥੇ ਦੀ ਖੇਹ ਖਾਈ ਜਾਂਦੀ, ਨਿੱਤ ਬੁੱਲੇ ਵੱਢਦੀ, ਜਿਹਦੇ ਮਰਜ਼ੀ ਨਾਲ ਸੌਂਦੀ ਉੱਠਦੀ ਬਹਿੰਦੀ, ਤੈਨੂੰ ਕਿਹਨੇ ਕਿਸੇ ਨੇ ਵੇਖਣਾ ਸੀਗਾ? ਉੱਥੋਂ ਇੱਥੇ ਆ ਗਈ। ਚੱਲ ਜੇ ਤੂੰ ਡਿਪੋਰਟ ਹੋ ਕੇ ਵੀ ਆ ਗਈ ਸੀ, ਤੂੰ ਮਾੜੀ ਮੋਟੀ ਸ਼ਰਮ ਤਾਂ ਮੰਨਦੀ ਵੀ ਪਹਿਲਾਂ ਇੰਨੇ ਰੁਪਈਏ ਮੈਂ ਸਹੁਰਿਆਂ ਦੇ ਲਵਾਏ ਆ ਤੇ ਹੁਣ ਮੈਂ ਡਿਪੋਰਟ ਹੋ ਕੇ ਆ ਗਈ ਆ, ਹੁਣ ਮੈਂ ਟਿਕ ਜਾਂ। ਪਿੱਛੇ ਹੀ ਉਹ ਆ ਗਿਆ ਆਸ਼ਕ ਡਿਪੋਰਟ ਹੋ ਕੇ, ਮੁੜ ਕੇ ਫਿਰ ਉਹ ਲਵ you love you ਕਰਨ ਲੱਗ ਗਈ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਵੀ 2 ਮਿੰਟ ਦੇ ਸਵਾਦ ਪਿੱਛੇ ਤੂੰ ਖਚੌਕ ਜਨਾਨੀਏ ਬਗਾਨਾ ਪੁੱਤ ਖਾ ਗਈ, ਉਹਨਾਂ ਦਾ ਗਰੀਬਾਂ ਦਾ ਘਰ ਉਜਾੜ ਕੇ ਰੱਖਤਾ, ਸੋਨੇ ਵਰਗਾ ਮੁੰਡਾ ਉਹਨਾਂ ਦਾ ਮਾਰ ਕੇ ਧਰਤਾ ਯਾਰ, ਐਡੀ ਚਗਲ ਤੀਵੀਂ। ਜੇ ਤੈਨੂੰ ਉਹ ਮੁੰਡਾ ਗੁਰਵਿੰਦਰ ਸਿੰਘ ਨਹੀਂ ਸੀ ਚੰਗਾ ਲੱਗਦਾ, ਤੂੰ ਉਹਨੂੰ ਤਲਾਕ ਦੇ ਦਿੰਦੀ। ਤੂੰ ਆਪਦੇ ਪੇਕਿਆਂ ਨੂੰ ਕਹਿੰਦੀ, ਆਪਦੇ ਮਾਂ ਪਿਓ ਨੂੰ ਕਹਿੰਦੀ, ਭਾਈ ਮੈਂ ਇਹਦੇ ਨਾਲ ਨਹੀਂ ਰਹਿਣਾ, ਮੇਰੀ ਤੇ ਗੱਲਬਾਤ ਕਿਸੇ ਹੋਰ ਨਾਲ ਆ, ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ। ਮੈਂ ਨਾ ਬਹੁਤ ਜਨਾਨੀਆਂ ਇਹੋ ਜਿਹੀਆਂ ਵੇਖੀਆਂ, ਤੁਸੀਂ ਵੀ ਵੇਖੀਆਂ ਹੋਣਗੀਆਂ, ਜਿਹੜੀਆਂ 2 ਮਿੰਟ ਦੇ ਸਵਾਦ ਪਿੱਛੇ ਨਾਲੇ ਤਾਂ ਘਰ ਵਾਲੇ ਦੇ ਅੱਖਾਂ 'ਚ ਘੱਟਾ ਪਾਉਂਦੀਆਂ ਨੇ, ਨਾਲੇ ਆਪਦੇ ਜਵਾਕਾਂ ਦੇ ਮੂੰਹ ਤੇ ਕਾਲਖ ਮਲਦੀਆਂ ਨੇ, ਨਾਲੇ ਆਪਦੇ ਭਰਾਵਾਂ ਦੇ ਮੂੰਹ ਤੇ ਕਾਲਖ ਮਲਦੀਆਂ ਨੇ, ਨਾਲੇ ਸੱਸ ਸਹੁਰੇ ਦੇ ਮੂੰਹ ਤੇ ਕਾਲਖ ਮਲਦੀਆਂ ਨੇ। ਤੇ ਚਗਲ ਜਿਹੇ ਬੰਦੇ ਪਿੱਛੇ ਕੰਧਾਂ ਕੋਠੇ ਟੱਪੀ ਜਾਣਗੀਆਂ ਤੇ ਜਦੋਂ ਕਿਤੇ ਮੁਸੀਬਤ ਪੈਂਦੀ ਏ ਤੇ ਫੇਰ ਉਹ ਆਸ਼ਕ ਲੱਭਦੇ ਨਹੀਂਗੇ ਜਿਨ੍ਹਾਂ ਦੀਆਂ ਬੁੱਕਲਾਂ 'ਚ ਚੂਰੀਆਂ ਕੁੱਟ-ਕੁੱਟ ਖਵਾਉਂਦੀਆਂ ਨੇ। ਫਿਰ ਉਹ ਆਸ਼ਕ ਨਹੀਂ ਲੱਭਦੇ, ਅਗਲੇ ਨਿਕਲ ਜਾਂਦੇ ਨੇ, ਮੁੜ ਕੇ ਫਰਾਰ ਹੋ ਜਾਂਦੇ ਆ। ਤੇ ਮੁੜ ਕੇ ਘਰ ਵਾਲੇ ਅੱਗੇ ਹੱਥ ਜੋੜ ਕੇ ਕਹਿੰਦੇ, "ਨਹੀਂ ਜੀ, ਮੈਥੋਂ ਗਲਤੀ ਹੋ ਗਈ, ਅਣਜਾਣਪੁਣੇ 'ਚ, ਮੈਨੂੰ ਮਾਫ ਕਰ ਦਿਓ।" ਵੀ 2 ਸਾਲ ਬਗਾਨੇ ਸੰਦ ਤੇ ਬੈਠੀ ਰਹੀ ਤੇ ਹੁਣ ਜਦੋਂ ਫੜੀ ਗਈ, ਜਦੋਂ ਆਸ਼ਕ ਟਿੱਪ ਗਿਆ, ਆਸ਼ਕ ਭੱਜ ਗਿਆ, ਆਸ਼ਕ ਹੱਥੇ ਨਹੀਂ ਆਇਆ, ਤੇ ਮੁੜ ਕੇ ਕਹਿੰਦੀ ਘਰ ਵਾਲੇ ਅੱਗੇ ਹੱਥ ਜੋੜ ਕੇ, "ਮੈਨੂੰ ਮਾਫ ਕਰ ਦਿਓ।" ਕੁਝ ਕੁ ਜਨਾਨੀਆਂ ਦਾ ਵੀ ਕੰਮ ਹੈਗਾ ਵੀ ਗਲਤੀ ਹੋ ਗਈ। ਮੈਂ ਇੱਕ ਗੱਲ ਕਹਿਣਾ ਵੀ ਜਦੋਂ ਵਿਆਹ ਤੋਂ ਬਾਅਦ ਜਨਾਨੀ ਬਾਹਰ ਮੂੰਹ ਮਾਰਦੀ ਆ, ਬੰਦੇ ਨੂੰ ਪਤਾ ਲੱਗ ਜਾਂਦਾ, ਤਾਂ ਬੰਦਾ ਜਿਹੜਾ ਸਿਆਣਾ ਉਹ ਜਨਾਨੀ ਦਾ ਖਹਿੜਾ ਛੱਡ ਦੇ, ਤਲਾਕ ਲੈ ਲੇ, ਚੰਗਾ ਰਹੂ 100 ਗੁਣਾ। ਤੇ ਜਿਹੜਾ ਬੰਦਾ ਬਾਹਰ ਮੂੰਹ ਮਾਰਨੋਂ ਨਹੀਂ ਹਟਦਾ, ਉਹ ਜਨਾਨੀ ਵੀ ਬੰਦੇ ਤੋਂ ਤਲਾਕ ਲੈ ਲੇ, ਉਹ ਵੀ 100 ਗੁਣਾ ਚੰਗੀ ਰਹੂਗੀ, ਕਿਉਂਕਿ ਇਹ ਦੋਨੇ ਹੀ ਬਹੁਤ ਖਤਰਨਾਕ ਚੀਜ਼ਾਂ ਨੇ। ਜੇ ਜਨਾਨੀ ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਦੀ ਹੈ, ਤਾਂ ਉਹ ਇੱਕ ਨਾ ਇੱਕ ਦਿਨ ਘਰ ਵਾਲੇ ਦਾ ਨੁਕਸਾਨ ਕਰ ਸਕਦੀ ਹੈ, ਤੇ ਜਿਹੜਾ ਬੰਦਾ ਬਾਹਰ ਮੂੰਹ ਮਾਰਦਾ, ਉਹ ਵੀ ਇੱਕ ਨਾ ਇੱਕ ਦਿਨ ਘਰ ਵਾਲੀ ਦਾ ਨੁਕਸਾਨ ਕਰ ਸਕਦਾ। ਇਹ ਦੋਨੇ ਪੱਖ ਬਰਾਬਰ ਹੀ ਚੱਲਦੇ ਆ। ਇਹ ਨਹੀਂ ਵੀ ਆਪਾਂ ਇਕੱਲੀ ਜਨਾਨੀ ਨੂੰ ਮਾੜਾ ਕਹੀ ਚੱਲੀਏ, ਉਹ ਵੀ ਗੱਲ ਨਹੀਂ ਵਧੀਆ। ਸਾਰੀਆਂ ਜਨਾਨੀਆਂ ਨਹੀਂ ਮਾੜੀਆਂ, ਸਾਰੇ ਬੰਦੇ ਨਹੀਂ ਚੰਗੇ। ਪਰ ਜਿਹੜਾ ਫਰੀਦਕੋਟ ਆਹ ਸੁੱਖਣ ਵਾਲੇ ਪਿੰਡ 'ਚ ਮੁੰਡਾ ਮਰਿਆ, ਇਹ ਮੁੰਡਾ ਬਹੁਤ ਚੰਗਾ ਸੀ, ਸਾਰਾ ਪਿੰਡ ਗਵਾਹੀ ਭਰਦਾ, ਬਹੁਤ ਸ਼ਰੀਫ ਸੀ, ਸੋਹਣਾ ਸੁਨੱਖਾ ਸੀ, ਵਧੀਆ ਮੁੰਡਾ ਸੀ, ਚੰਗੀ ਕੋਠੀ ਪਾਈ ਹੈ, ਸਾਰਾ ਕੁਝ ਓਕੇ ਸੀ। ਪਰ ਰੁਪਿੰਦਰ ਕੌਰ ਨੇ ਸਿਰਫ 2 ਮਿੰਟ ਦੇ ਸਵਾਦ ਪਿੱਛੇ, ਬਗਾਨੀ ਬੁੱਕਲ ਦੀ ਚੱਸ ਪਿੱਛੇ ਸੋਨੇ ਵਰਗਾ ਆਪਦਾ ਘਰ ਵਾਲਾ ਮਰਾਤਾ ਚਗਲ ਨੇ। ਦੱਸ ਹੁਣ ਜੇਲ੍ਹ 'ਚ ਦਾਲ ਪੀਏਂਗੀ? ਦੱਸ ਹੁਣ ਕਿਹੜੀ ਬੁੱਕਲ 'ਚ ਸੋਏਂਗੀ? ਦੱਸ ਮੈਨੂੰ ਪਹਿਲਾਂ। ਹੁਣ ਸਾਰੀ ਉਮਰ ਤੇਰੀ ਜੇਲ੍ਹ 'ਚ ਲੰਘ ਜਾਊਗੀ। ਹੁਣ ਤੇਰੇ ਅਗਲੇ ਘੀਸੀਆਂ ਕਰਾਉਣਗੇ, ਜਿਨ੍ਹਾਂ ਦਾ ਪੁੱਤ ਮਾਰਿਆ, ਅਗਲੇ ਤੈਨੂੰ ਸੁੱਕੀ ਨਹੀਂ ਛੱਡਦੇ।
ਹੁਣ ਦੱਸ, ਹੁਣ ਆਸ਼ਕ ਦੀ ਬੁੱਕਲ 'ਚ ਪੈ ਜਾਏਂਗੀ? ਵੀ ਚਗਲੇ, ਜੇ ਤੂੰ ਨਹੀਂ ਰਹਿਣਾ, ਤੂੰ ਤਲਾਕ ਲੈ ਲਾ, ਤੂੰ ਬਗਾਨਾ ਘਰ ਤਾਂ ਨਾ ਉਜਾੜ। ਕੋਈ ਗੱਲ ਨਹੀਂ, ਤੂੰ ਤਲਾਕ ਲੈ ਲਾ, ਤੈਨੂੰ ਹੋਰ ਖਸਮ ਮਿਲ ਜੂਗਾ, ਅਗਲੇ ਨੂੰ ਵੀ ਕੋਈ ਲੱਭ ਜੂਗੀ ਹੋਰ ਫੁੱਲ ਝੜੀ। ਕਮਾਲ ਦੀ ਗੱਲ ਆ। ਮੈਂ ਤਾਂ ਨਾ ਹੱਥ ਜੋੜ ਕੇ ਕਹਿਣਾ, ਹੱਥ ਜੋੜ ਕੇ, ਵੀ ਜਿਹੜੀ ਜਿਹੜੀ ਜਨਾਨੀ ਦੇ ਬਾਹਲੀ ਖੁਰਕ ਹੁੰਦੀ ਆ ਨਾ, ਜਿਹਨੂੰ ਆਪਦਾ ਘਰ ਵਾਲਾ ਚੰਗਾ ਨਹੀਂ ਲੱਗਦਾ, ਬਗਾਨੀ ਬੁੱਕਲ 'ਚ ਬਾਹਲਾ ਸਵਾਦ ਆਉਂਦਾ, ਭਾਈ ਤੁਸੀਂ ਆਪਦੇ ਘਰ ਵਾਲੇ ਛੱਡ ਦਿਓ, ਤਲਾਕ ਲੈ ਲਓ, ਮਗਰੋਂ ਲਹਿ ਜਾਓ ਉਹਨਾਂ ਦੇ, ਪਰ ਕਿਸੇ ਦੇ ਪੁੱਤ ਨੂੰ ਜਾਨੋਂ ਨਾ ਮੁਕਾਓ, ਕਿਸੇ ਦਾ ਘਰ ਨਾ ਉਜਾੜੋ, ਮਾਂ ਪਿਓ ਨੂੰ ਸਾਰੀ ਉਮਰ ਰੋਣ ਜੋਗਾ ਨਾ ਕਰੋ। ਤੇ ਮੈਂ ਲੋਕਾਂ ਨੂੰ ਵੀ ਇੱਕ ਬੇਨਤੀ ਕਰਦਾ ਕਿ ਆ ਕੈਨੇਡਾ ਦੇ ਚਾਅ 'ਚ ਨਾ ਆਪਦੇ ਘਰ ਨਾ ਪੱਟੋ, ਬੜਿਆਂ ਨੇ ਪੱਟ ਲਏ ਨੇ, ਬੜਿਆਂ ਨੇ ਪੁੱਤ ਮਰਾ ਲਏ ਨੇ, ਬੜਾ ਕੁਝ ਹੋ ਗਿਆ ਜੀ। ਹਟ ਜਾਓ, ਹਟ ਜਾਓ, ਹਟ ਜਾਓ, ਹਟ ਜਾਓ। ਕੁਛ ਨਹੀਂ ਉੱਥੇ ਪਿਆ। ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ, ਜਿਹੜੇ ਪਹਿਲਾਂ ਕਮਾਈ ਹੁੰਦੀ ਸੀ, ਉਹ ਗੱਲਾਂ ਹੁਣ ਗਈਆਂ। ਹੁਣ ਤਾਂ ਬਸ ਆਈ ਚਲਾਈ ਆ, ਉੱਥੇ ਕੋਈ ਬਾਹਲੇ ਡਾਲਰ ਨਹੀਂ ਬਣਦੇ ਹੁਣ। ਤੇ ਆਪਦੀਆਂ ਸੋਨੇ ਵਰਗੀਆਂ ਜ਼ਮੀਨਾਂ ਵੇਚ-ਵੇਚ ਕੇ ਨਾ ਵਿਹਲੇ ਹੋਵੋ, ਨਾ ਆਪਦੇ ਪੁੱਤ ਮਰਾਓ, ਨਾ ਆਪਦੇ ਪੁੱਤ ਨਸ਼ਿਆਂ ਤੇ ਲਾਓ। ਕੱਲੀ ਕਹਿਰੀ ਜਨਾਨੀ ਬਾਹਰ ਘੱਲਣ ਦਾ ਕੋਈ ਹਾਲ ਨਹੀਂ ਜੇ, ਭਾਵੇਂ ਗੱਲ ਲੱਗੇ ਗੋਡੇ ਤੇ, ਭਾਵੇਂ ਲੱਗੇ ਗਿੱਟੇ। ਠੀਕ ਆ, ਜਨਾਨੀ ਦੇ ਘੋੜੀ ਮਿੱਤਰੋ ਉਹਦੀ ਜਿਹਦੇ ਹੱਥ 'ਚ ਲਗਾਮ ਜੇ, ਗੱਲ ਜਮਾਂ ਸੱਚੀ ਆ, ਪੱਲੇ ਬੰਨ੍ਹ ਲਓ। ਬਾਕੀ ਮੇਰੀ ਕਿਸੇ ਨੇ ਮੰਨਣੀ ਨਹੀਂ। ਇੱਥੇ ਕੁਝ ਕੁ ਬੀਬੀਆਂ ਆ ਕੇ ਵੀ ਕਹਿਣਗੀਆਂ ਕਿ ਐਵੇਂ ਭਕਾਈ ਮਾਰਦਾ। ਮੈਨੂੰ ਪਤਾ ਕਈਆਂ ਦੇ ਚਮੂਣੇ ਲੜਦੇ ਆ, ਪਰ ਸੱਚੀ ਗੱਲ ਕਹਿਣੋਂ ਮੈਂ ਹਟਦਾ ਨਹੀਂ, ਜੋ ਮਰਜ਼ੀ ਹੋ ਜੇ। ਆ 2 ਮਿੰਟ ਦੇ ਸਵਾਦ ਪਿੱਛੇ ਫਰੀਦਕੋਟ ਵੇਖ ਲਓ ਕੀ ਹੋ ਗਿਆ ਜੇ। ਚਗਲ ਤੀਵੀਂ ਨੇ ਉਹਦੇ ਘਰ ਵਾਲਾ ਸੋਨੇ ਵਰਗਾ ਮਰਾਤਾ। ਹੁਣ ਜੇਲ੍ਹ 'ਚ ਦਾਲ ਪੀਊ ਸਾਰੀ ਉਮਰ। ਹੁਣ ਅਕਲ ਵੇਖੀਂ ਟਿਕਾਣੇ ਕਿਵੇਂ ਆਉਂਦੀ। ਹੁਣ ਉੱਥੇ ਜਦੋਂ ਜੇਲ੍ਹ 'ਚ ਨਿਕਲੀ ਨਾ ਫੂਸੀਆਂ, ਉਦੋਂ ਪਤਾ ਲੱਗੂ ਹੁਣ ਕਿਹੜੇ ਭਾਅ ਤੁੱਲਦੀ ਐ। ਵੱਡੀ ਹੀਰ ਬਣ ਬਣ ਬਹਿੰਦੀ ਸੀਗੀ। ਇਹੋ ਜਿਹੀਆਂ ਹੋਰ ਵੀ ਬੜੀਆਂ ਨੇ, ਇਹੋ ਜਿਹੀਆਂ ਕਪੱਤੀਆਂ ਹੋਰ ਵੀ ਬੜੀਆਂ ਨੇ, ਬੜਿਆਂ ਦੇ ਲੋਕਾਂ ਦੇ ਘਰ ਉਜਾੜੇ, ਬੜੇ ਮੁੰਡੇ ਮਾਰਤੇ ਇਹੋ ਜਿਹੀਆਂ ਕਪੱਤੀਆਂ ਰੰਨਾਂ ਨੇ। ਬਾਕੀ ਸਾਡੇ ਲੋਕਾਂ ਨੂੰ ਹਜੇ ਮੱਤ ਨਹੀਂ ਆਉਣ ਡਈ। ਕੈਨੇਡਾ, ਕੈਨੇਡਾ, ਕੈਨੇਡਾ ਹੀ ਕਰੀ ਜਾਣਗੇ, ਪਤਾ ਨਹੀਂ ਇਹਨਾਂ ਨੇ ਕੈਨੇਡਾ 'ਚੋਂ ਕੀ ਕੱਢਣਾ। ਆਪਦਾ ਸੋਨੇ ਵਰਗਾ ਪੰਜਾਬ ਛੱਡ ਕੇ, ਸੋਨੇ ਵਰਗੀਆਂ ਜ਼ਮੀਨਾਂ ਛੱਡ ਕੇ, ਆਪਦੇ ਪਰਿਵਾਰ ਛੱਡ ਕੇ ਬਾਹਰ ਮੂੰਹ ਚੱਕੀ ਜਾਣਗੇ, ਘਰ ਵਾਲੀ ਬਾਹਰ ਘੱਲਤੀ, ਘਰ ਵਾਲੀ ਬਾਹਰ ਘੱਲਤੀ। ਫਿਰ ਅਗਲੀ ਬਾਹਰ ਜਾ ਕੇ ਜਿਵੇਂ ਕਰਦੀ ਹੈ, ਫਿਰ ਪਤਾ ਹੀ ਆ ਸਾਰੇ ਲੋਕਾਂ ਨੂੰ, ਹੁਣ ਮੈਂ ਕਿਹੜਾ ਬੋਲ ਕੇ ਦੱਸਾਂ, ਜ਼ਿਆਦਾ ਵਧੀਆ ਲੱਗਦਾ। ਬਾਕੀ ਸਾਰੀਆਂ ਨਹੀਂ ਮਾੜੀਆਂ, ਕੁਝ ਕੁੜੀਆਂ ਚੰਗੀਆਂ ਵੀ ਨੇ, ਜਿਨ੍ਹਾਂ ਨੇ ਆਪਦੇ ਪਰਿਵਾਰ ਬਾਰੇ ਸੋਚਿਆ, ਆਪਦੇ ਘਰ ਵਾਲੇ ਬਾਰੇ ਸੋਚਿਆ, ਪਰ ਉਹ 100 ਚੋਂ 20% ਕੁ ਚੰਗੀਆਂ ਨੇ, 80 ਦਾ ਆਵਾ ਉੱਤੇ ਹੀ ਪਿਆ। ਬਾਕੀ ਅਗਲਾ ਪ੍ਰੋਗਰਾਮ ਲੈ ਕੇ ਫੇਰ ਹਾਜ਼ਰ ਹੁੰਨੇ ਆ। ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰੋ। ਜਿਉਂਦੇ ਵਸਦੇ ਰਹੋ।